ਫਿਲੌਰ ਵਿਖੇ ਸਤਿਗੁਰੂ ਬਾਬਾ ਗੁਰਬਚਨ ਸਿੰਘ ਦੀ ਸ਼ਹਾਦਤ ਨੂੰ ਸਮਰਪਿਤ ਸੰਤ ਨਿਰੰਕਾਰੀ ਭਵਨ 'ਚ ਖੂਨਦਾਨ ਕੈਂਪ ਲਗਾਇਆ ਗਿਆ, ਜਿਸ 'ਚ ਅੱਪਰਾ ਤੇ ਗੁਰਾਇਆਂ ਦੀਆਂ ਬ੍ਰਾਂਚਾਂ ਨੇ ਆਪਣੀਆਂ ਸੇਵਾਵਾਂ ਦਾ ਯੋਗਦਾਨ ਦਿੱਤਾ। ਇਸ ਮੌਕੇ ਸੰਤ ਗੁਰਪ੍ਰਕਾਸ਼ ਪਾਸ਼ੀ ਜਲੰਧਰ ਵਾਲਿਆਂ ਨੇ ਕੈਂਪ ਦਾ ਉਦਘਾਟਨ ਕੀਤਾ। ਇਸ ਦੌਰਾਨ ਮੁਖੀ ਜਗਤਾਰ ਸਿੰਘ ਨੇ ਵੀ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕੀਤਾ। ਇਸ ਬਾਬਤ ਮੁਖੀ ਜਗਤਾਰ ਸਿੰਘ ਵੱਲੋਂ ਵਧੇਰੇ ਜਾਣਕਾਰੀ ਸਾਂਝੀ ਕੀਤੀ ਗਈ। ਫਿਲੌਰ ਤੋਂ ਪ੍ਰਭਪਾਲ ਦੇ ਨਾਲ ਸੁਰਿੰਦਰ ਦੀ ਰਿਪੋਰਟ।
ਹਾਂਜੀ ਸਰ ਜੀ।
ਅੱਜ ਸਾਧ ਸੰਗਤ ਜੀ, ਪਿਆਰ ਨਾਲ ਆਖੋ ਧੰਨ ਨਿਰੰਕਾਰ ਜੀ। ਅੱਜ 24 ਅਪ੍ਰੈਲ 24/4/24 ਨੂੰ ਬਲੱਡ ਡੋਨੇਸ਼ਨ ਕੈਂਪ ਬ੍ਰਾਂਚ ਸੰਤ ਨਿਰੰਕਾਰੀ ਬ੍ਰਾਂਚ ਫਿਲੌਰ ਦੇ ਵਿੱਚ ਬਲੱਡ ਡੋਨੇਸ਼ਨ ਦਾ ਕੈਂਪ ਰੱਖਿਆ ਗਿਆ ਹੈ। ਇਹ ਕੈਂਪ ਸਤਿਗੁਰੂ ਬਾਬਾ ਗੁਰਬਚਨ ਸਿੰਘ ਜੀ ਮਹਾਰਾਜ ਜੀ ਦੇ ਬਲੀਦਾਨ ਦੇ ਸਮੇਂ ਨੂੰ ਮੁੱਖ ਰੱਖਦਿਆਂ ਹੋਇਆ, ਬਾਬਾ ਹਰਦੇਵ ਸਿੰਘ ਜੀ ਦੇ ਦਿਸ਼ਾ ਨਿਰਦੇਸ਼ ਦੇ, ਬਾਬਾ ਹਰਦੇਵ ਸਿੰਘ ਜੀ ਮਹਾਰਾਜ ਨੇ ਕਿਹਾ ਸੀ ਕਿ ਖੂਨ ਨਾਲੀਆਂ ਵਿੱਚ ਨਹੀਂ, ਨਾੜੀਆਂ ਵਿੱਚ ਵਹਿਣਾ ਚਾਹੀਦਾ ਹੈ। ਐਸੇ ਹੀ ਮੁੱਖ ਉਦੇਸ਼ ਨੂੰ, ਮਾਨਵਤਾ ਦੇ ਸਤਿਗੁਰ ਦੇ ਬਚਨਾਂ ਨੂੰ ਪ੍ਰਮੁੱਖ ਰੱਖਦਿਆਂ ਇਹ ਅੱਜ ਇੱਥੇ ਬ੍ਰਾਂਚ ਦੇ ਵਿੱਚ ਬਲੱਡ ਡੋਨੇਸ਼ਨ ਦਾ ਕੈਂਪ ਰੱਖਿਆ ਹੈ। ਇੱਥੇ ਬਹੁਤ ਭੈਣ ਭਰਾਵਾਂ ਨੇ ਰਲ ਮਿਲ ਕੇ ਬਲੱਡ ਡੋਨੇਟ ਕਰ ਰਹੇ ਹਨ। ਬੜਾ ਉਤਸ਼ਾਹ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਤਕਰੀਬਨ 100 ਬਲੱਡ ਡੋਨੇਟ ਹੋਣ ਜਾ ਰਿਹਾ ਹੈ। 100 ਤੋਂ ਪਲੱਸ ਵੀ ਹੋ ਸਕਦਾ ਹੈ। ਇਹੀ ਇੱਕ ਮਾਨਵਤਾ ਦੇ ਭਲੇ ਦੀ ਗੱਲ ਵਾਸਤੇ ਦੁਨੀਆ ਦੇ ਵਿੱਚ ਇਹ ਮੈਸੇਜ ਵੀ ਦਿੱਤਾ ਜਾ ਰਿਹਾ ਹੈ ਕਿ ਇਨਸਾਨ ਦੀਆਂ ਕਦਰਾਂ ਕੀਮਤਾਂ ਇੱਕ ਦੂਸਰੇ ਨੂੰ ਜਦੋਂ ਮਾਨਵਤੀ ਕਦਰਾਂ ਕੀਮਤਾਂ ਇਨਸਾਨ ਦੇ ਵਿੱਚ ਉਤਪਤ ਹੁੰਦੀਆਂ ਹਨ ਤਾਂ ਸਤਿਗੁਰ ਦਾ ਮੁੱਖ ਉਦੇਸ਼ ਵੀ ਇੱਕ ਜਨ ਜਨ ਤੱਕ ਪਹੁੰਚਦਾ ਹੈ। ਐਸੀ ਹੀ ਪ੍ਰਯਾਸ ਕਰਨ ਦਾ ਸਤਿਗੁਰ ਨੇ ਆਦੇਸ਼ ਦਿੱਤਾ ਸੀ। ਸਾਧ ਸੰਗਤ ਜੀ, ਪਿਆਰ ਨਾਲ ਆਖੋ
ਧੰਨ।
ਸਾਧ ਸੰਗਤ ਜੀ, ਪਿਆਰ ਸੇ ਕਹਿਣਾ ਜੀ, ਧੰਨ ਨਿਰੰਕਾਰ ਜੀ। ਅੱਜ ਸੰਤ ਨਿਰੰਕਾਰੀ ਮੰਡਲ ਬ੍ਰਾਂਚ ਫਿਲੌਰ ਵਿੱਚ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਅੱਜ ਸਾਡੇ ਸੰਯੋਜਕ ਮਹਾਤਮਾ ਜੀ ਨੇ ਉਦਘਾਟਨ ਕੀਤਾ ਔਰ 100 ਤੋਂ ਵੱਧ ਬਲੱਡ ਡੋਨੇਟ ਦੀਆਂ ਹੋ ਚੁੱਕਿਆ ਹੈ ਔਰ ਸਾਰੀ ਸਾਧ ਸੰਗਤ ਨੇ, ਫਿਲੌਰ ਬ੍ਰਾਂਚ ਨੇ, ਅਪਰਾ ਬ੍ਰਾਂਚ ਨੇ ਯੋਗਦਾਨ ਦਿੱਤਾ ਹੈ ਔਰ ਸਾਰੀ ਫਿਲੋਰ ਬ੍ਰਾਂਚ ਔਰ ਅਪਰਾ ਬ੍ਰਾਂਚ ਔਰ ਗੁਰਾਇਆ ਬ੍ਰਾਂਚ ਦੇ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਖੂਨਦਾਨ ਕਰਕੇ ਸਾਡੇ ਖੂਨਦਾਨ ਕੈਂਪ ਵਿੱਚ ਸਾਨੂੰ ਯੋਗਦਾਨ ਦਿੱਤਾ ਹੈ। ਸਾਧ ਸੰਗਤ ਜੀ, ਪਿਆਰ ਸੇ ਕਹਿਣਾ ਜੀ, ਧੰਨ ਨਿਰੰਕਾਰ ਜੀ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।